ਸਤਿ ਸ਼੍ਰੀ ਅਕਾਲ ਜੀ, ਫਸਟ ਚੋਇਸ ਕਲਾਥ ਹਾਊਸ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ brocade ਦੇ ਸੂਟ। ਬਹਿ ਜਾ ਬਹਿ ਜਾ ਕਰਦੇ, ਵਿਆਹ ਵਿਆਹ ਕਰਦੇ brocade ਦੇ ਸੂਟ। ਬਹੁਤ ਸੋਹਣੇ ਕਲਰਸ ਦੇ ਵਿੱਚ ਆਉਣਗੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇ ਤੇ ਪ੍ਰਾਈਸ ਵੀ ਇਹਨਾਂ ਦੀ ਥੋੜੀ ਥੋੜੀ ਫਰਕ ਨਾਲ ਆਊਗੀ। ਪਹਿਲਾ ਸੂਟ ਦੇਖੋ, ਅਨੀਅਨ ਸ਼ੇਡ। ਇਹ ਆ ਲਓ ਜੀ। ਮੈਨੂੰ ਨਾ ਕਿਸੇ ਦਾ ਕਮੈਂਟ ਆਇਆ ਸੀ ਵੀ ਤੁਸੀਂ ਥੋੜੇ ਲਾਈਟ ਕਲਰ ਲੈ ਕੇ ਆਓ ਹਨਾ ਇਹਦੇ ਵਿੱਚ, brocade ਦੇ ਵਿੱਚ। ਲਓ ਜੀ, ਆਪਾਂ ਹੁਣ ਲਾਈਟ ਕਲਰ ਲੈ ਕੇ ਆਏ ਹਾਂ brocade ਦੇ ਵਿੱਚ। ਸਹੀ ਆ ਰਿਹਾ ਕਲਰ? ਬਹਿ ਜਾ ਬਹਿ ਜਾ ਕਰਦੇ ਸੂਟ ਨੇ ਜੀ, ਐਨ ਲਸ਼ ਲਸ਼ ਕਰਦੇ। ਜਿਹੜਾ ਐਵਰਗ੍ਰੀਨ ਸਟੱਫ ਨਹੀਂ ਹੁੰਦਾ, ਇਹ ਉਹ ਵਾਲਾ ਸਟੱਫ ਹੈ ਜਿਹਦਾ ਕਦੇ ਵੀ ਰਿਵਾਜ ਨਹੀਂ ਜਾਂਦਾ ਔਰ ਅੱਜ ਕੱਲ੍ਹ ਤਾਂ ਇਹਦਾ ਫੈਸ਼ਨ ਬਹੁਤ ਜ਼ਿਆਦਾ ਹੈ। ਸਿਲਕ ਦੀ ਸਲਵਾਰ ਹੈ ਇਹਦੇ ਨਾਲ, ਅਨੀਅਨ ਸ਼ੇਡ ਦੀ ਢਾਈ ਮੀਟਰ ਦੀ ਸ਼ਰਟ ਔਰ ਢਾਈ ਮੀਟਰ ਦੀ ਸਲਵਾਰ ਰਹੂਗੀ ਔਰ ਕਲਰ ਬਹੁਤ ਜ਼ਿਆਦਾ ਸੋਹਣਾ। ਠੀਕ ਹੈ ਜੀ। ਦੁਪੱਟੇ ਵਗੈਰਾ ਚਾਹੀਦੇ ਹੋਏ ਤਾਂ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ, ਕਿਸੇ ਵੀ ਕਿਸਮ ਦਾ ਦੁਪੱਟਾ ਬਾਈ ਕਰ ਸਕਦੇ ਹੋ। ਇਹ ਸੂਟ ਤੁਹਾਨੂੰ ਮਿਲੂਗਾ ਉੱਨੀ ਸੌ ਪਚੱਤਰ ਦੇ ਵਿੱਚ। ਲਓ ਜੀ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਇਹਦੇ ਵਿੱਚ ਇੱਕ ਹੋਰ ਪ੍ਰਿੰਟ ਹੈਗਾ ਇਹ ਵਾਲਾ, ਇਹ ਵੀ ਬਹੁਤ ਸੋਹਣਾ ਹੈ। ਇਹ ਕਰੇਪ ਦੀ ਸਲਵਾਰ ਦੇ ਨਾਲ ਹੈ। ਆ ਲਓ, ਪ੍ਰਿੰਟ ਸੇਮ ਹੈ, ਕਲਰ ਦਾ ਫਰਕ ਹੈ। ਇਹ ਥੋੜਾ ਜਿਹਾ ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ ਔਰ ਉਹ ਨਹੀਂ ਹੈਗਾ। ਲਓ ਮੈਂ ਤੁਹਾਨੂੰ ਦੱਸਦਾ, ਭੈਣਾਂ ਕਹਿੰਦੇ ਚੁੱਭਦਾ ਨਹੀਂ ਜੀ, ਚੁੱਭਦਾ ਕੁਛ ਨਹੀਂ ਚੁੱਭਦਾ। ਬਹੁਤ ਸੋਹਣਾ ਸੂਟ ਹੈ, ਬਿਲਕੁਲ ਚੁਭਨ ਨਹੀਂ ਹੈਗੀ, ਬਿਲਕੁਲ ਪਲੇਨ ਪਿਆ ਬੈਕ ਸਾਈਡ ਤੋਂ ਤੇ ਇਹ ਵਾਲੀ ਕਰੇਪ ਦੀ ਸਲਵਾਰ ਹੈ। ਠੀਕ ਹੈ ਜੀ, ਉੱਨੀ ਸੌ ਪਚੱਤਰ ਦੇ ਵਿੱਚ ਆ ਜਾਊਗਾ ਇਹ ਵਾਲਾ ਸੂਟ।
ਰੰਗ ਸਹੀ ਆ।
ਕਲਰ ਸਹੀ ਦੇਖ ਰਹੇ ਹੋ। ਲਓ ਜੀ, ਅੱਗੇ ਮੈਂ ਤੁਹਾਨੂੰ ਥੋੜੇ ਜੇ brocade ਦੇ ਨਾ, ਜਿਵੇਂ tie and dye type suit ਹੁੰਦੇ ਨੇ, ਉਹ ਵਾਲੇ ਸੂਟ ਦਿਖਾਉਣੀ ਆ। ਇਹ ਆ ਲਓ, ਬੜਾ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਸੋਹਣੇ ਸੂਟ ਹੈ ਜੀ ਇਹ। ਮੈਂ ਖੋਲਦੀ ਹਾਂ ਪੂਰੇ। ਲਓ, ਬਹੁਤ ਸੋਹਣੇ ਸੂਟ ਹੈ। ਇਸ ਤਰ੍ਹਾਂ ਦੇ ਸੂਟ ਬਹੁਤ ਲਾਈਕ ਕੀਤੇ ਜਾਂਦੇ ਨੇ ਕਿਉਂਕਿ ਆਪਾਂ ਟਾਈ ਡਾਈ ਬਹੁਤ ਲਾਈਕ ਕਰਦੇ ਹਾਂ ਤੇ ਇਹਦੇ ਵਿੱਚ ਵੀ ਉਹੀ ਉਸ ਤਰ੍ਹਾਂ ਦੀ ਟਾਈ ਐਂਡ ਡਾਈ ਹੈ। ਠੀਕ ਹੈ, ਆ ਲਓ, ਨੇੜੇ ਕਰਕੇ ਦਿਖਾ ਦਿਓ ਜੀ, ਨੇੜਿਓਂ ਚੈੱਕ ਕਰੋ ਇਹਨੂੰ ਸੂਟ ਨੂੰ, ਬਹੁਤ ਸੋਹਣੇ ਲੱਗਦੇ ਆ। ਠੀਕ ਹੈ ਜੀ, ਇਹਨਾਂ ਦਾ ਫੈਸ਼ਨ ਕਦੇ ਨਹੀਂ ਜਾਂਦਾ, ਜਦੋਂ ਮਰਜ਼ੀ ਪਾ ਲਓ ਇਹਨਾਂ ਨੂੰ ਕੱਢ ਕੇ।
ਆ ਇੱਥੇ ਰੰਗ ਸਹੀ ਆ।
ਇਹ ਵਾਲੀ ਸਲਵਾਰ ਹੈ ਇਹਦੇ ਨਾਲ।
ਇੱਥੇ ਸਹੀ ਰੰਗ ਆ।
ਠੀਕ ਹੈ, ਤੇ ਇਹ ਵਾਲਾ ਸੂਟ ਤੁਹਾਨੂੰ ਮਿਲਣਾ ਹੈਗਾ ਸਾਢੇ ਬਾਈ ਸੌ ਦੇ ਵਿੱਚ। ਆ ਲਓ, ਕਲਰ ਤੁਸੀਂ ਦੇਖ ਰਹੇ ਹੋਵੋਗੇ ਸਹੀ, ਮੇਰਾ ਖਿਆਲ ਹੈ ਸਹੀ ਆ ਰਿਹਾ। ਸਲਵਾਰ ਦੇ ਕਲਰ ਤੋਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਸਹੀ ਦਿਖ ਰਿਹਾ ਤੁਹਾਨੂੰ ਕਲਰ। ਇਹ ਆ ਲਓ, ਇਹ ਹੈਗਾ ਨੈਕਸਟ ਕਲਰ, brocade ਦੇ ਵਿੱਚ ਨੈਕਸਟ ਕਲਰ। ਇਹ ਵਾਲੀ ਸਲਵਾਰ ਇਹਦੇ ਨਾਲ। ਠੀਕ ਹੈ ਜੀ, ਬਾਈ ਸੌ ਪੰਜਾਹ ਦੇ ਵਿੱਚ ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਦੇਖੋ, ਇਹਦੇ ਵਿੱਚ ਆਪਣੇ ਕੋਲ ਮੇਰੇ ਖਿਆਲ ਚਾਰ ਕੁ ਕਲਰ ਹੈਗੇ ਨੇ। ਇਹ ਵਾਲਾ ਕਲਰ ਆ ਗਿਆ ਅੱਗੇ, ਇਹ ਆ ਲਓ, ਕਲਰ ਬਹੁਤ ਸੋਹਣੇ ਨੇ, ਪ੍ਰਿੰਟ ਬਹੁਤ ਸੋਹਣੇ ਨੇ, ਬੇਲਾਂ ਜੀਆਂ ਜਾਂਦੀਆਂ ਨੇ ਉੱਪਰ ਨੂੰ, ਬੜੇ ਪਿਆਰੇ ਲੱਗਦੇ ਆ ਵੀ। ਤੇ ਇਹ ਹੈਗਾ ਇਹਦਾ ਸਲਵਾਰ ਦਾ ਢਾਈ ਮੀਟਰ ਦਾ ਪੀਸ, ਸਿਲਕ ਦੀਆਂ ਸਲਵਾਰਾਂ ਨਾਲ ਹੈ। ਠੀਕ ਹੈ ਜੀ। ਲਓ, ਫ੍ਰੀ ਸ਼ਿਪਿੰਗ ਨਾਲ ਪਹੁੰਚ ਜਾਣਗੇ, ਫਟਾਫਟ ਚੱਕ ਲੈਣੇ ਨੇ। ਅਗਲਾ ਕਲਰ ਦੇਖ ਲਓ, ਇਹ ਆ ਲਓ, ਸਤਰੰਗੀ ਪਿੰਕ।
ਹੂੰ।
ਠੀਕ ਹੈ ਜੀ। ਤੇ ਇਹ ਰਹੂਗੀ ਇਹਦੇ ਨਾਲ ਸਲਵਾਰ। ਸਲਵਾਰਾਂ ਦਾ ਵਹਿਮ ਨਾ ਕਰਿਓ ਜਮੀ, ਬਹੁਤ ਸੋਹਣੀਆਂ ਸਲਵਾਰਾਂ ਆਉਣਗੀਆਂ। ਬਾਈ ਸੌ ਪੰਜਾਹ ਦੇ ਵਿੱਚ ਆਊਗਾ ਸੂਟ। ਅਗਲਾ ਦੇਖੋ, ਇਹ ਵੀ brocade ਦੇ ਵਿੱਚ ਹੈ। ਉਹ ਕਲਰਫੁੱਲ ਜੇ ਸੀਗੇ ਪਹਿਲੇ, ਇਹ ਹੁਣ ਸਿੰਗਲ ਕਲਰ ਆ ਗਏ। ਲਓ, ਬਹੁਤ ਸੋਹਣੀ ਸਲਵਾਰ ਨਾਲ ਆਊਗਾ ਸੂਟ। ਥੋੜਾ ਜਿਹਾ ਡਲ ਗ੍ਰੀਨ ਜਿਹਾ ਹੈ। ਸਹੀ ਆ ਰਿਹਾ?
ਥੱਲੇ ਰੱਖ ਕੇ ਸਹੀ ਹੁੰਦਾ।
ਲਓ,
ਇੱਥੇ ਸਹੀ ਹੈ।
ਬੱਦਲ ਬੱਦਲ ਜੇ ਦਿਖਦੇ ਨੇ ਜੀ ਇਹਦੇ ਵਿੱਚ। ਥੋੜਾ ਜਿਹਾ ਨਾ ਡਲ ਗ੍ਰੀਨ ਹੈ, ਨੇੜੇ ਕਰਕੇ ਦਿਖਾ ਦੇ ਵੀ ਇਹਦੀ ਬੁਣਤੀ ਜੀ, ਡਿਜ਼ਾਈਨਿੰਗ, ਛੋਟੀਆਂ ਛੋਟੀਆਂ ਅੰਬੀਆਂ ਜੀਆਂ ਵੀ ਦਿਖਦੀਆਂ ਨੇ ਵਿੱਚ। ਤੇ ਇਹ ਵਾਲੀ ਸਲਵਾਰ ਹੈ, ਇਹਦੇ ਤੋਂ ਤੁਹਾਨੂੰ ਐਗਜ਼ੈਕਟ ਰੰਗ ਪਤਾ ਲੱਗੂਗਾ।
ਹੂੰ।
ਡੱਲ ਮਹਿੰਦੀ ਜਾਂ ਇਹ ਡੱਲ ਮਹਿੰਦੀ। ਤੇ ਇਹ ਸੂਟ ਮਿਲੂਗਾ ਇੱਕੀ ਸੌ ਪਚੱਤਰ ਚ। ਅਗਲਾ ਦੇਖੋ, ਬਸ ਉਹਦੇ ਨਾਲ ਦਾ ਹੀ ਹੈ, ਕਲਰ ਫਰਕ ਹੈ, ਇਹ ਬਿਸਕੁਟੀ ਕਲਰ ਹੈ। ਲਓ,
ਹੂੰ।
ਠੀਕ ਹੈ, ਸਹੀ ਹੈ ਕਲਰ, ਕਲਰ ਸਹੀ ਹੈ।
ਹੂੰ।
ਇਹ ਵਾਲੀ ਸਲਵਾਰ ਹੈ ਜੀ, ਇਹਦੇ ਤੋਂ ਪਤਾ ਲੱਗਦਾ ਬਿਸਕੁਟੀ ਕਲਰ ਹੈ।
ਹੂੰ।
ਠੀਕ ਹੈ, ਮੈਂ ਤਾਂ ਬਿਸਕੁਟੀ ਕਲਰ ਹੀ ਮੈਨੂੰ ਲੱਗਦਾ ਆਪਾਂ ਤਾਂ ਪਹਿਲੀ ਵਾਰ ਲਿਆਂਦਾ
ਆ।
ਇੱਕੀ ਸੌ ਪਚੱਤਰ ਦੇ ਵਿੱਚ। ਲਓ ਜੀ, ਅਗਲਾ ਦੇਖੋ, ਇਹ ਅਨੀਅਨ ਸ਼ੇਡ, ਆਹ ਵਾਲੀ ਸਲਵਾਰ ਹੈ ਇਹਦੇ ਨਾਲ, ਤੇ ਇਹ ਵਾਲੀ ਰਹੂਗੀ ਸ਼ਰਟ। ਠੀਕ ਹੈ, ਅਨੀਅਨ ਸ਼ੇਡ ਦੇ ਵਿੱਚ ਇਹ ਸੂਟ ਵੀ ਮਿਲੂਗਾ ਤੁਹਾਨੂੰ, ਬੱਦਲ ਬੱਦਲ ਜੇ ਲੱਗਦੇ ਨੇ ਵਿੱਚ। ਇੱਕੀ ਸੌ ਪਚੱਤਰ ਦੇ ਵਿੱਚ ਮਿਲੂਗਾ ਫ੍ਰੀ ਸ਼ਿਪਿੰਗ ਨਾਲ। ਇੱਕ ਮੈਂ ਹੋਰ ਦਿਖਾਉਣੀ ਆ ਸੂਟ। ਚਲੋ ਅਗਲਾ ਦੇਖੋ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ 'ਚ ਸ਼ਿਮਰ ਦਾ ਟੱਚ ਹੈ, ਬਹੁਤ ਪਿਆਰਾ ਸੂਟ ਹੈ, ਸ਼ਿਮਰ ਦਾ ਟੱਚ ਹੈ ਇਹਦੇ ਵਿੱਚ। ਇਹ ਥੋੜਾ ਜਿਹਾ ਹਾਂ ਸ਼ਿਮਰ ਸ਼ਿਮਰ ਦੇ ਟੱਚ ਵਾਲਾ, ਪਰ ਚੁਭਣ ਵਾਲਾ ਨਹੀਂ, ਬਿਲਕੁਲ ਨਹੀਂ ਹੈਗਾ। ਬੜਾ ਸੋਹਣਾ ਲੱਗਦਾ ਜੀ, ਇਹ ਵੀ ਬਹੁਤ ਪਿਆਰਾ ਸੂਟ ਹੈ। ਵਾਈਨ ਸ਼ੇਡ ਹੈ ਇਹਦੀ ਸਲਵਾਰ, ਦੇਖੋ ਤੁਸੀਂ, ਇਹਦੇ ਵਿੱਚ ਵੀ ਸ਼ਿਮਰ ਦਾ ਟੱਚ ਹੈ,
ਹੂੰ।
ਵਾਈਨ ਸ਼ੇਡ ਦੇ ਵਿੱਚ ਹੈ।
ਹੂੰ।
ਠੀਕ ਹੈ, ਬਹੁਤ ਸੋਹਣਾ ਸੂਟ ਹੈ। ਇਹ ਵੀ ਆਪਣੇ ਕੋਲੇ ਸਿੰਗਲ ਪੀਸ ਹੈ ਇਸ ਪ੍ਰਿੰਟ ਦੇ ਵਿੱਚ। ਇਹ ਵੀ ਇੱਕੀ ਸੌ ਪਚੱਤਰ ਦੇ ਵਿੱਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।